ਚਲੋ ਚਲੋ, ਚੱਕੋ ਭਾਈ ਬੈਗ ਬੂਗ ਸਾਰਾ ਕੁਝ। ਆ ਗਏ ਜੀ, ਆ ਗਏ, ਆ ਗਏ।
रुकना इधर रुक। ए ए सविता, रुकना इधर, खाली हो।
ਆ ਫੜੀਂ ਬੈਗ।
हाँ, नीचे जाओ ना।
17 ਅਕਤੂਬਰ ਜੀ, ਦਿਨ ਹੈਗਾ ਸ਼ੁੱਕਰਵਾਰ, ਸਮਾਂ ਜਿਹੜਾ 12 ਵੱਜ ਚੁੱਕੇ ਆ। ਸਾਹਮਣੇ ਤੁਸੀਂ ਦੇਖੀ ਜਾਂਦੇ ਹੋ, ਸੰਦੀਪ ਲੱਦਿਆ ਹੋਇਆ ਭਾਈ ਬੈਗਾਂ ਦੇ ਨਾਲ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਈਕਲ ਆ ਜਿਹੜੇ ਆਪਣੇ ਭਾਈ ਇੱਥੇ 24 ਤਰੀਕ ਨੂੰ ਚੇਨਈ ਆਉਣਗੇ, 24 ਤਰੀਕ ਨੂੰ, ਤੇ ਅੱਜ ਹੋਈ ਆ 17 ਤਰੀਕ। ਤੇ ਫਿਰ 24 ਤਰੀਕ ਤੇ ਜਿਹੜਾ 24 ਤਰੀਕ ਤੱਕ ਆ ਜਿਹੜਾ ਸਫ਼ਰ ਆਪਾਂ ਨੂੰ ਇਦਾਂ ਹੀ ਕਰਨਾ ਪਊਗਾ। ਸਮਾਨ ਸੱਲਾ ਵੀ ਐਂ ਚੱਕਣਾ ਪਊਗਾ, ਕਦੇ ਰੇਲ ਗੱਡੀ ਚੜ੍ਹਨੀ ਪਊ, ਕਦੇ ਬੱਸ ਚੜ੍ਹਨੀ ਪਊ ਤੇ ਕਦੇ ਟਰੱਕ ਵਾਲੇ ਭਾਈ ਨਾਲ ਚੜ੍ਹਨਾ ਪਿਆ ਕਰੂਗਾ 24 ਤਰੀਕ ਤੱਕ ਜੀ। ਸਾਈਕਲ ਆਪਣੇ ਸਮੁੰਦਰੀ ਜਹਾਜ਼ ਰਾਹੀਂ ਆਈ ਜਾਂਦੇ ਆ ਭਾਈ। ਤੇ ਅੱਜ ਆਪਾਂ ਜਾਣਾ ਜੀ ਬਰਗੜ, ਤੇ ਇੱਥੋਂ 600-700 ਕਿਲੋਮੀਟਰ ਦੂਰ ਹੈ। ਰੇਲ ਗੱਡੀ ਜਿਹੜੀ ਚੱਲਣੀ ਆ ਇੱਥੋਂ 1 ਵਜੇ ਚੱਲਣੀ ਹੈਗੀ। ਉੱਥੇ ਨਿਸ਼ੂ ਦਾ ਦੋਸਤ ਆ ਜੀ, ਆਪਾਂ ਉੱਥੇ ਜਾਣਾਗਾ। ਤੇ ਕੀ ਗੱਲਾਂ ਬਾਤਾਂ ਹੁੰਦੀਆਂ ਨਾ ਰਾਹ ਦੇ ਵਿੱਚ, ਸਾਰਾ ਅੱਜ ਤੁਹਾਨੂੰ ਦਿਖਾਵਾਂਗੇ ਭਾਈ ਰੇਲ ਗੱਡੀ ਦਾ ਸਫ਼ਰ। ਤੇ ਆ ਜਿਹੜਾ ਸ਼ਹਿਰ ਹੈਗਾ ਗਾ ਵਿਸ਼ਾਖਾਪਟਨਮ, ਨਾਲ ਹੀ ਸਮੁੰਦਰ ਰਹਿ ਜਾਂਦਾ ਜੀ। ਇਹ ਜਿਹੜੇ ਸਾਰੇ ਸ਼ਹਿਰ ਆਗੇ, ਚੇਨਈ ਹੋ ਗਿਆ, ਇਹ ਹੋ ਗਿਆ, ਕੰਨਿਆ ਕੁਮਾਰੀ ਗਾਂਹ ਜਮਾ ਜਮਾ ਅਖੀਰ ਤੇ ਰਹਿ ਜਾਂਦਾਗਾ, ਸਮੁੰਦਰ ਦੇ ਨਾਲ ਨਾਲ ਹੀ ਰਹਿ ਜਾਂਦੇ ਆ ਇਹ ਸਾਰੇ ਸ਼ਹਿਰ। ਤੇ ਰਾਤ ਭਾਈ ਆਪਾਂ ਇੱਥੇ ਰਾਤ ਕੱਟੀ ਗੁਰਦੁਆਰਾ ਸਾਧ ਸੰਗਤ 'ਚ, ਤੇ ਬਾਬੇ ਦੇ ਘਰ ਤੋਂ ਲੈ ਕੇ ਆ ਗਿਆ। ਤੇ ਅੱਜ ਫਿਰ ਆਪਾਂ ਚੱਲਦੇ ਆਂ ਭਾਈ ਬਰਗੜ ਵੱਲ ਨੂੰ। ਵਾਹਿਗੁਰੂ ਜੀ। ਖਾਣ ਪੀਣ ਆਪਣਾ ਜਿਹੜਾ ਭਾਈ ਹੋਇਆ ਹੈਗਾ, ਜਿਹੜੇ ਤੁਸੀਂ ਆ ਸਾਹਮਣੇ ਦੇਖੀ ਜਾਂਦੇ ਹੋ, ਦੋ ਦੋ ਸਮੋਸੇ ਮੁੰਡਿਆਂ ਨੇ ਖਾ ਲਏ ਹੈਗੇ। ਤੇ ਆ ਜਾਓ ਭਾਈ ਹੁਣ ਇੱਧਰ ਖਿਚੜੀ ਵਾਲਾ ਬਾਈ। ਆਪਾਂ ਜਗ੍ਹਾ ਘੱਟ ਰੋਕਾਂਗੇ ਜੀ, ਆਪਣਾ ਜਿਹੜਾ ਸਮਾਨ ਸੱਲਾ ਗਾ ਇਹ ਜਗ੍ਹਾ ਬਾਹਲੀ ਰੋਕੂਗਾ। ਇਹਨੂੰ ਹੱਥ 'ਚ ਫੜ ਲੈਂਦੇ ਆ। ਵੱਡੀ ਕਿੱਟ ਹਰਪਾਲ, ਆ ਵੱਡੀ ਕਿੱਟ ਲਿਆ ਕੇ ਇੱਕ ਇੱਥੇ ਰੱਖ ਦੋ। ਲੇਟ ਹੋ ਗਏ ਜੀ, ਬਹੁਤ ਲੇਟ ਹੋ ਗਏ। ਆ ਜਾਓ, ਆ ਜਾਓ, ਕੇਰਾਂ ਨਿਕਲਿਓ। ਆ ਗਿਆ ਭਾਈ ਰੇਲਵੇ ਸਟੇਸ਼ਨ, ਇਧਰਲੇ ਪਾਸੇ ਵਿਸ਼ਾਖਾਪਟਨਮ ਲਿਖਿਆ ਹੋਇਆ ਹੈਗਾ। ਉਹ ਸੀਗਾ ਜੀ।
ਪੰਗਾ ਇੱਥੇ ਬੜਾ ਗਾ ਬਾਈ, ਕਿਸੇ ਨੂੰ ਹਿੰਦੀ ਨਹੀਂ ਆਉਂਦੀ, ਨਾ ਕਿਸੇ ਨੂੰ ਪੰਜਾਬੀ ਆਉਂਦੀ ਆ। ਇਹਨਾਂ ਦੀ ਆਪਦੀ ਭਾਸ਼ਾ ਹੈਗੀ। ਨਿਸ਼ੋ ਤੇ ਕਿਹੜੀ ਭਾਸ਼ਾ ਬੋਲਦੇ ਆ ਇਹ? ਤੇਲਗੂ। ਸਾਰੇ ਜਾਣੇ ਤੇਲਗੂ ਬੋਲਦੇ ਆ ਤੇ ਅੰਗਰੇਜ਼ੀ ਵੀ ਬਹੁਤ ਬੋਲਦੇ ਆ। ਹਾਂਜੀ ਹਾਂਜੀ, ਆਨਲਾਈਨ ਕਰੋ। ਲੈ ਲਈਆਂ ਭਾਈ ਚਾਰ ਟਿਕਟਾਂ। ਇੱਕ ਟਿਕਟ ਆ ਜਿਹੜੀ ਆਪਾਂ ਨੂੰ 160 ਰੁਪਈਆਂ ਦੀ ਪਈ ਹੈਗੀ। 15 ਮਿੰਟ ਰਹਿ ਗਏ ਭਾਈ ਰੇਲ ਗੱਡੀ ਆਉਣ ਦੇ ਵਿੱਚ। 640 ਰੁਪਈਆਂ ਦੀਆਂ ਟਿਕਟਾਂ ਪਈਆਂ ਆਪਾਂ ਨੂੰ ਸਾਰੀਆਂ ਚਾਰੇ। ਵਿਸ਼ਾਖਾਪਟਨਮ ਸ਼ਹਿਰ 'ਚ ਆਪਾਂ ਬਾਈ ਜ਼ਿਆਦਾ ਤਾਂ ਨਹੀਂ ਗਏ, ਪਰ ਜਿੰਨਾ ਕੁ ਵੀ ਆਏ ਆ ਹਨਾ ਆਟੋ ਵਾਲੇ ਨਾਲ ਤੇ ਇੱਥੇ ਫਿਰਦੇ ਆਂਗੇ, ਸਾਫ ਸਫਾਈ ਸ਼ਹਿਰ 'ਚ ਆ ਠੀਕ ਆ। ਆ ਰੇਲਵੇ ਸਟੇਸ਼ਨ ਦੇਖ ਲਓ ਤੁਸੀਂ ਤੇ ਵਧੀਆ ਭਾਈ ਸਾਫ ਸਫਾਈ ਹੈਗੀ ਹੈਗੀ ਇਸ ਸ਼ਹਿਰ ਦੇ ਵਿੱਚ। ਪਾਣੀ ਦੀ ਬੋਤਲ ਇੱਥੇ 8 ਰੁਪਏ ਦੀ ਮਿਲਦੀ ਹੈ ਜੀ, ਤੇ ਜੇ ਪਾਣੀ ਆਪ ਦੀ ਬੋਤਲ ਹੈਗੀ ਤਾਂ 5 ਰੁਪਈਆਂ ਦੀ ਭਰ ਕੇ ਦੇ ਦਿੰਦੇ ਆ ਭਾਈ। ਠੰਡਾ ਪਾਣੀ ਆ ਬਿਲਕੁਲ, 5 ਰੁਪਏ। ਆ ਜਾਓ, ਆ ਜਾਓ, ਆ ਜਾਓ। ਆ ਖੜੀ ਆ ਭਾਈ ਸਾਹਮਣੇ ਰੇਲ ਗੱਡੀ ਜਿਹਤੇ ਆਪਾਂ ਜਾਣਾਗਾ, ਤੇ ਇਹ ਤਾਂ ਪੈਰ ਰੱਖਣ ਨੂੰ ਥਾਂ ਹੀ ਹੈ ਨਹੀਂ ਕਿਸੇ ਪਾਸੇ। ਲਗਭਗ 7 ਤੋਂ 8 ਘੰਟਿਆਂ ਦਾ ਸਫ਼ਰ ਹੈ ਜੀ ਇਹ। ਤੇ ਰੇਲ ਗੱਡੀ ਤੁਸੀਂ ਦੇਖ ਲਓ ਭਾਈ, ਇਹਦੇ 'ਚ ਪੈਰ ਰੱਖਣ ਨੂੰ ਥਾਂ ਨਹੀਂ ਹੈਗਾ ਤੇ ਪਤਾ ਨਹੀਂ ਕਿਵੇਂ ਜਾਵਾਂਗੇ। ਤੇ ਆਪਾਂ ਲੱਦੇ ਹੋਏ ਆਂਗੇ, ਸਮਾਨ ਵੀ ਆਪਣੇ ਕੋਲੇ ਜਿਹੜਾ ਇੰਨਾ ਗਾ। 7-8 ਘੰਟੇ ਜਾਣਾ ਇਹਦੇ ਵਿੱਚ। ਪਤਾ ਨਹੀਂ ਕੀ ਹੋਊਗਾ ਜੀ ਅੱਜ, ਕਿਵੇਂ ਜਾਵਾਂਗੇ, ਕਿਵੇਂ ਲੰਘਣਗੇ 7-8 ਘੰਟੇ। ਇਸ ਤੋਂ ਪਹਿਲਾਂ ਜੀ ਮੈਨੂੰ ਲੱਗਦਾ ਆਪਾਂ ਕਦੇ ਇਦਾਂ ਦਾ ਸਫ਼ਰ ਨਹੀਂ ਦੇਖਿਆ ਹੋਣਾ ਜਿਹੜਾ ਅੱਜ ਦੇਖ ਲਵਾਂਗੇ। ਰੇਲ ਗੱਡੀ ਹੈ ਜਿਹੜੀ ਤੁਰਨ ਵਾਲੀ ਹੈਗੀ ਤੇ ਸਾਨੂੰ ਥਾਂ ਵੀ ਜਿਹੜੀ ਨਹੀਂ ਮਿਲਦੀ। ਪਹਿਲਾਂ ਉਧਰੋਂ ਇੱਧਰ ਨੂੰ ਗਏ, ਹੁਣ ਫੇਰ ਪਿੱਛੇ ਨੂੰ ਜਾਈ ਜਾਂਦੇ ਹੈਗੇ। ਸਮਝ ਨਹੀਂ ਆਉਂਦਾ ਕਿੱਥੇ ਚੜ੍ਹ ਗਏ। ਓਏ ਆਹ ਦੇਖੋ, ਇਹ ਡੱਬਾ ਖਾਲੀ ਆ ਥੋੜਾ। ਚਲੋ ਚਲੋ, ਉਤਰਨਾ ਹੀ ਪਊਗਾ, ਨਹੀਂ ਜਾ ਸਕਦੇ ਭਾਈ ਬਰਗਰ।
रुक रे, इधर रुक रे।
ਚਲੋ ਚਲੋ, ਚੱਕੋ ਭਾਈ ਬੈਗ ਬੂਗ ਸਾਰਾ ਕੁਝ। ਆ ਗਏ ਜੀ, ਆ ਗਏ, ਆ ਗਏ।
रुक ना, इधर रुक। ए ए सविता, रुक ना, इधर खाली हो, इधर रुक।
ਆ ਫੜੀ ਬੈਗ।
हाँ, नीचे जाना अब इधर।
ਆ ਫੜੀ।
ਟਿਕਟ ਹੈਗੀ ਆ ਭਾਈ ਜਰਨਲ ਦੀ ਆਪਣੇ ਕੋਲੇ। ਤੇ ਇਹ ਜਿਹੜਾ ਡੱਬਾ ਗਾ, ਇਹ ਭਾਈ ਸਲੀਪਰ ਡੱਬਾ ਗਾ, ਜਿਹਦੇ 'ਚ ਆਪਾਂ ਨੂੰ ਉਤਾਰਿਆ ਗਿਆ ਗਾ। ਆਪਣੇ ਕੋਲੇ ਜਰਨਲ ਦੀ ਟਿਕਟ ਸੀ।
ਉਹ ਨਹੀਂ ਜਾਂਦੇ ਸੀ ਯਾਰ। ਆ ਬਿੱਟੂ ਆ ਮੈਂ ਨਹੀਂ।
ਜਾਵਾਂਗੇ, ਜਾਵਾਂਗੇ, ਆ ਜਾਓ।
ਨਹੀਂ ਜਾਂਦਾ ਯਾਰ।
ਜਾਵਾਂਗੇ ਯਾਰ, ਆ ਜਾਓ, ਆ ਜਾਓ। ਫੇਰ ਚੱਕ ਲਿਆ ਭਾਈ ਜੁੱਲੀ ਬਿਸਤਰਾ। ਉਹ ਸਲੀਪਰ ਡੱਬਾ ਸੀ ਬਾਈ, ਆਪਣੇ ਕੋਲੇ ਜਰਨਲ ਦੀ ਟਿਕਟ ਸੀਗੀ, ਇਸ ਕਰਕੇ ਆਪਾਂ ਨੂੰ ਤਾਰਤਾ ਭਾਈ, ਛਿੱਤਰ ਮਾਰ ਮਾਰ ਤਾਰਿਆਗਾ। तुम जा रहे हो, हमको भी ले जाओ। ਖਤਰਨਾਕ ਸਫ਼ਰ ਹੈ ਜਿਹੜਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋ ਗਿਆ ਜੀ। ਨਹੀਂ ਜਾ ਸਕੇ ਆਪਾਂ। ਕਿੱਥੇ ਜਾਣਾ ਸੀ?
ਬਰਗੜ ਬਈ, ਬਰਗੜ।
ਬਰਗੜ ਨਹੀਂ ਜਾ ਸਕੇ ਭਾਈ, ਨਹੀਂ ਚੜ੍ਹ ਸਕੇ। ਲੰਘ ਗਈ ਭਾਈ ਟ੍ਰੇਨ। ਟ੍ਰੇਨ ਤਾਂ ਲੰਘਣੀ ਸੀ ਭਾਈ, ਭੀੜ ਬਾਹਲੀ ਸੀ। ਆ ਏਸੀ ਵਾਲੇ ਡੱਬੇ ਆ, ਇਹਨਾਂ 'ਚ ਵੀ ਬਥੇਰਾ ਚੜ੍ਹਨ ਦੀ ਕੋਸ਼ਿਸ਼ ਕਰੀ, ਜਰਨਲ 'ਚ ਭੀੜ ਬਾਹਲੀ ਸੀ ਭਾਈ, ਚੜ੍ਹ ਨਹੀਂ ਸਕੇ। ਸਲੀਪਰ ਤੋਂ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਬਾਈ, ਜਰਨਲ 'ਚ ਅਸੀਂ ਚੜ੍ਹ ਨਹੀਂ ਸਕੇ। ਤੇ ਆ ਗਈ ਬਰਗੜ ਵਾਲੀ ਟ੍ਰੇਨ ਭਾਈ। Bye bye, Tata Tata. ਕੀ ਕਰ ਸਕਦੇ ਆ ਜੀ?
ਗਾਣਾ ਯਾਦ ਆ ਗਿਆ ਬਿੱਟੂ, ਕਿਹੜਾ ਗਾਣਾ ਯਾਦ ਆ ਗਿਆ?
ਟੀਟੀ ਸਾਹਿਬ, ਤੁਸੀਂ ਚੰਗੀ ਨਹੀਂ ਕਰੀ ਸਾਡੇ ਨਾਲ।
ਯਾਦਾਂ ਆਉਂਦੀਆਂ ਨੇ, ਹਨੇਰ ਪਾਉਂਦੀਆਂ ਨੇ, ਤੇਰੇ ਤੋਂ ਬਗੈਰ।
ਗੱਡੀ ਲੰਘ ਜੂ ਸਟੇਸ਼ਨ ਤੋਂ ਨੀ ਸਟੇਸ਼ਨ ਤੋਂ।
ਤੇਰੇ ਤੋਂ ਬਗੈਰ।
1 ਵਜੇ ਵਾਲੀ ਬਈ ਰੇਲ ਗੱਡੀ ਆਪਣੀ ਜਿਹੜੀ ਲੰਘ ਗਈ ਸੀਗੀ, ਆਪਾਂ ਤੋਂ ਚੜ੍ਹਿਆ ਨਹੀਂ ਗਿਆ। ਤੇ ਆ ਬੈਂਚ ਸੀਗਾ, ਇੱਥੇ ਆਪਾਂ 2-2.5 ਘੰਟੇ ਜਿਹੜੇ ਲੰਘਾਏ ਆ। ਹੁਣ ਇੱਕ ਹੋਰ ਆਈ ਜਾਂਦੀ ਹੈਗੀ। ਟਾਈਮ 4:45 ਹੋਣ ਵਾਲਾ ਗਾ, 4:30 ਤੋਂ ਉੱਤੇ ਹੋ ਗਿਆ। ਤੇ 7 ਨੰਬਰ ਪਲੇਟਫਾਰਮ ਤੇ ਜਿਹੜਾ ਆਪਾਂ ਚੱਲਦੇ ਆ, 7 ਨੰਬਰ ਵਾਲੀ ਲਾਈਨ ਤੇ ਭਾਈ, ਉੱਥੇ ਚੱਲਦੇ ਆਂਗੇ, ਉੱਥੇ ਆਉਣੀ ਆ ਗੱਡੀ। ਤੁਰ ਪਈ ਆ ਭਾਈ ਰੇਲ ਗੱਡੀ। ਤੇ ਇਹ ਜਿਹੜੀ ਤੁਰੀ ਹੈਗੀ, ਇਹ ਵਿਸ਼ਾਖਾਪਟਨਮ ਤੋਂ ਹੀ ਤੁਰੀ ਹੈਗੀ ਸਿੱਧੀ। ਤੇ ਹਜੇ ਇਹਦਾ ਇਹ ਪਹਿਲਾ ਸਟੇਸ਼ਨ ਹੀ ਹੈਗਾ। ਗਾਂਹ ਵਾਲੇ ਸਟੇਸ਼ਨ ਤੇ ਤਾਂ ਹਜੇ ਗਈ ਨਹੀਂ ਗੀ, ਗਾਂਹ ਵਾਲੀਆਂ ਸਵਾਰੀਆਂ ਤਾਂ ਹਜੇ ਚੱਕੀਆਂ ਨਹੀਂ, ਤੇ ਪਹਿਲਾਂ ਹੀ ਆਹ ਹਾਲ ਹੋ ਗਿਆ। ਆਹ ਦੇਖ ਲਓ ਜੀ, ਆਹ ਖੜਾ ਸੰਦੀਪ, ਨਿਸ਼ੂ ਜਮਾ ਬਾਰੀ 'ਚ ਖੜਾ ਹੈਗਾ।
ਟਾਈਮ 7:30 ਹੋ ਗਏ ਜੀ ਤੇ ਹਾਲ ਅੱਜ ਮੰਦਾ ਹੀ ਆ ਭਾਈ। ਹਰਪਾਲ ਵਰਗਿਆਂ ਤੋਂ ਪੁੱਛ ਲਈਏ, ਕੱਲ੍ਹ ਤਾਂ ਬੜਾ ਬਟਨ ਜੇ ਤੇ ਹੱਥ ਮਾਰ ਕੇ ਪਾਣੀ ਮੰਗਾਉਂਦੇ ਸੀਗੇ ਜਹਾਜ਼ ਦੇ ਵਿੱਚ। ਓ ਕੱਲ੍ਹ ਤਾਂ ਮੈਂ ਕਿਹਾ ਬੜਾ ਪਾਣੀ ਮੰਗਾਉਂਦੇ ਸੀਗੇ ਬਟਨ ਜੇ ਤੇ ਹੱਥ ਮਾਰ ਕੇ ਉਹਦੀ ਨਾਲ ਦੀ ਨਾਲ, ਅੱਜ ਨਹੀਂ ਮੰਗਾਉਣਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਸ ਸਤਿ ਸ੍ਰੀ ਅਕਾਲ ਹੀ ਪੱਲੇ ਅੱਜ। ਕੁਝ ਨਹੀਂ ਜੀ, ਬਸ ਪਾਣੀ ਪੀਣ ਨੂੰ ਤਰਸੇ ਬੈਠੇ ਆ ਇੱਥੇ।
ਉਹ ਉੱਠ, ਉਤਰਨਾਗਾ, ਉਤਰਨਾਗਾ। ਕਿਵੇਂ ਆ, ਲੋਟ ਆ?
ਵਧੀਆ।
ਹੈਂ, ਹਜੇ 7:30 ਹੋਏ ਹੈਗੇ ਤੇ ਆਪਾਂ ਜਿਹੜਾ 12, 12:30 ਕਹਿੰਦੇ ਸੀਗੇ।
7:30 ਹੀ ਆ। ਕੱਲ ਤਾਂ ਉਹ ਐਵੇਂ ਨਹੀਂ ਨਹੀਂ, ਕੱਲ ਤਾਂ ਐਵੇਂ ਬਟਨ ਤਾਂ ਦੱਬਦੇ ਸੀ, ਪਾਣੀ ਦਾ ਗਲਾਸ ਹੁੰਦਾ ਸੀ।
ਬੈਠਾ ਖੂੰਜੇ ਲੱਗਿਆ।
ਅੱਜ ਬੋਤਲ 'ਚ ਵੀ ਪਾਣੀ ਹੈ ਨਹੀਂਗਾ। ਬਾਹਰ ਜਾਣ ਵਾਲੇ ਵੀ ਹਾਲਾਤ ਹੈ ਨਹੀਂਗੇ ਵੀ ਉੱਤਰ ਕੇ ਪਾਣੀ ਭਰ ਲਿਆਵਾਂਗੇ।
ਭੀੜ ਬਹੁਤ ਆ ਜੀ ਰੇਲ ਗੱਡੀ ਦੇ ਵਿੱਚ। ਜਿਵੇਂ ਕੱਲ ਤਾਂ ਬਾਈ ਪੂਰੇ ਨਜ਼ਾਰੇ ਲਏ ਸੀ ਜਹਾਜ਼ ਦੇ ਵਿੱਚ, ਤੇ ਅੱਜ ਵੀ ਕੋਈ ਦਿੱਕਤ ਨਹੀਂ ਹੈਗੀ। ਇਹਦਾ ਸਫ਼ਰ ਹੀ ਆਪਣਾ ਇਦਾਂ ਦਾ ਬਾਈ ਚੱਲਦਾ ਹੀ ਰਹਿੰਦਾਗਾ। 24 ਤਰੀਕ ਨੂੰ ਆਪਣੇ ਸਾਈਕਲ ਆ ਜਾਣਗੇ, ਪਰ ਸਾਈਕਲ ਵਾਲਾ ਨਜ਼ਾਰਾ ਨਹੀਂ ਹਰਪਾਲ। ਹੈਂ, ਅੱਜ ਤਾਂ ਵਾਕਈ ਅਹਿਸਾਸ ਹੋ ਗਿਆ ਵੀ ਜਿਹੜਾ ਸਾਈਕਲ ਤੇ ਨਜ਼ਾਰਾ ਨਾ ਸਫ਼ਰ ਕਰਕੇ, ਉਹ ਨਹੀਂ ਹੈਗਾ ਕਾਸੇ ਤੇ ਵੀ।
ਬਿਲਕੁਲ। ਸਾਈਕਲ ਤੇ ਆਪਾਂ ਨੂੰ ਇੰਨਾ ਤੰਗ ਹੋਣ ਦੀ ਲੋੜ ਨਹੀਂ ਹਨਾ, ਜਿੱਥੇ ਆਪਾਂ ਨੂੰ ਰਾਤ ਪੈ ਗਈ ਭਾਈ ਲਾ ਲਓ ਟੈਂਟ ਸੌਂ।
ਤੰਗ ਵੀ ਤੇ ਮੇਰੀ
ਹਾਂਜੀ ਹਾਂਜੀ, ਤੁਸੀਂ ਬੋਲੋ ਜੀ।
ਮੇਨ ਗੱਲ ਇਹ ਵੀ ਹੈ ਨਾ ਬਾਈ ਯਾਰ, ਵੀ ਇੱਥੇ ਇੱਕ ਜਗ੍ਹਾ ਤੇ ਗੁੱਥਮ ਹੋਏ ਬੈਠੇ ਆ, ਠੀਕ ਹੈ।
ਹਾਂ,
ਹੁਣ ਇਹ ਸਾਈਕਲ ਤੇ ਹੁੰਦੇ ਸੀ, ਕਿਤੇ ਕਿੱਧਰ ਬ੍ਰੇਕ ਮਾਰ ਲਈ, ਕਿਤੇ ਕਿੱਥੇ ਰੁਕ ਗਏ, ਕਿਤੇ ਕਿੱਧਰ ਜੀ ਕਰਦਾ ਸੀ ਬ੍ਰੇਕ ਮਾਰ ਕੇ ਬਈ ਦਿਨ ਛਿਪ ਗਿਆ ਆ, ਇੱਥੇ ਰੁਕਣਾ ਰੁਕ ਜਾਓ।
ਚੱਲ ਕੋਈ ਚੱਕਰ ਨਹੀਂ, 5-6 ਦਿਨ ਆ ਗਏ, ਇਹ ਵੀ ਲੰਘ ਜਾਣਗੇ ਬਾਈ, ਇਹ ਵੀ ਲੰਘ ਜਾਣਗੇ।
ਹਾਂ ਹਾਂਜੀ ਹਾਂਜੀ।
ਉਤਰ ਗਏ ਆ ਭਾਈ ਰੇਲ ਗੱਡੀ ਤੋਂ, ਤੇ ਇਹ ਜਿਹੜਾ ਸਟੇਸ਼ਨ ਹੈਗਾ ਇਹ ਰਾਏਗੜ੍ਹ ਹੈ। ਰਾਏਗੜ੍ਹ ਉਤਰੇ ਆਂਗੇ ਤੇ ਹੁਣ ਆਪਾਂ ਇੱਥੋਂ ਜਿਹੜਾ ਜਾਣਾਗਾ, ਆਪਾਂ ਜਾਣਾ ਜੀ ਬਰਗੜ੍ਹ। ਤੇ ਲਗਭਗ ਇੱਥੋਂ ਆ ਫੜੀ ਮਾੜਾ ਜਿਹਾ ਫੋਨ ਇਧਰੋਂ। ਤੇ ਲਗਭਗ ਜੀ ਇਸ ਰੇਲਵੇ ਸਟੇਸ਼ਨ ਤੋਂ ਬਰਗੜ੍ਹ ਹੈਗਾ 291 ਕਿਲੋਮੀਟਰ ਹੈ, 300 ਕਿਲੋਮੀਟਰ ਦੂਰ। ਆਓ ਜੀ ਆਓ, ਆਓ ਜੀ ਆਓ।
ਯੂਟਿਊਬਰ।
ਹਾਂਜੀ ਸਰ, 300 ਕਿਲੋਮੀਟਰ ਦੂਰ ਹੈ ਜੀ। ਇੱਥੋਂ ਇੱਕ ਆਪਾਂ ਹੋਰ ਰੇਲ ਗੱਡੀ ਫੜਾਂਗੇ ਤੇ ਫੇਰ ਜਾਵਾਂਗੇ ਨਿਸ਼ੂ ਦੇ ਦੋਸਤ ਦੇ ਘਰੇ। ਹਜੇ ਹਾਂਜੀ ਚੱਲ ਗਏ। ਆ ਜਾਓ ਭਾਈ, ਸੁਨੇਹਾ ਆ ਗਿਆ ਨਿਸ਼ੂ ਵੱਲੋਂ, ਕਹਿੰਦਾ ਆ ਜਾਓ।
ਇਧਰ ਉੱਪਰ ਦੀ ਚੱਲ ਵੜਦੇ ਆ ਕਿ ਇੱਧਰ ਦੀ ਚੱਲ ਗਏ? ਚਲੋ ਫਿਰ ਆ ਜਾਓ, ਧਿਆਨ ਨਾਲ ਲੰਘਿਓ। ਬਹੁਤ ਭੀੜ ਭੜੱਕਾ ਸੀਗਾ ਜੀ ਇਸ ਰੇਲ ਗੱਡੀ ਦੇ ਵਿੱਚ, ਕਿਉਂਕਿ ਇੱਕ ਤਾਂ ਜਿਹੜੇ ਦਿਨ ਚੱਲੀ ਜਾਂਦੇ ਆ, ਦਿਨ ਤਿਉਹਾਰਾਂ ਦੇ ਦਿਨ ਆਗੇ, ਦੀਵਾਲੀ ਆ ਹਨਾ ਨੇੜੇ ਜੀ, ਤੇ ਲੋਕ ਆਪੋ ਆਪਣੇ ਜਿਹੜੇ ਘਰਾਂ ਨੂੰ ਜਾਈ ਜਾਂਦੇ ਆ ਭਾਈ, ਤੇ ਕੁਛ ਉਹਦਾ ਕਰਕੇ ਵੀ ਜ਼ਿਆਦਾ ਭੀੜ ਭੜੱਕਾ ਹੋਇਆ ਪਿਆ ਗਾ। ਤੇ ਹੁਣ ਜਿਹੜੀ ਗਾਂਹ ਵਾਲੀ ਆਪਾਂ ਰੇਲ ਗੱਡੀ ਚੜ੍ਹਨਾ ਗਾ, ਉਹਦੇ 'ਚ ਥੋੜ੍ਹੀ ਜਿਹੀ ਸੁੱਖ ਸ਼ਾਂਤੀ ਹੋਵੇ ਬਸ, ਬਾਕੀ ਤਾਂ ਜੋ ਕੁਛ ਹੋ ਗਿਆ ਹੋ ਗਿਆ। ਬਰਗੜ੍ਹ ਜਾਣ ਵਾਲੀ ਰੇਲ ਗੱਡੀ ਆ ਗਈ ਹੈ ਜੀ, ਤੇ ਦੇਖਦੇ ਆ ਭਾਈ ਕੋਈ ਸੀਟ ਮਿਲੂਗੀ ਕਿ ਨਹੀਂ। ਲੱਗਦਾ ਤਾਂ ਹੈ ਨਹੀਂਗਾ, ਉਮੀਦ ਕਰਦੇ ਆ ਹੋਵੇ ਇੱਕ ਅੱਧੀ ਸੀਟ ਖਾਲੀ। ਭੀੜ ਹੈਗੀ ਆ, ਜੇ ਇੱਥੇ ਉਤਰਨਗੇ ਤਾਂ ਉਨੀ ਭੀੜ ਵੀ ਨਹੀਂ ਰਹਿਣੀ, ਪਰ ਉਹਦੇ ਨਾਲੋਂ ਰੈਲ ਆ ਕੰਮ। ਪੈ ਗਏ ਟੁੱਟ ਕੇ। ਆ ਜਾਓ ਇੱਧਰ ਆ ਜਾਓ, ਇੱਕ ਜੀ ਆ ਜਾਓ ਸਾਰੇ ਜਾਣੇ। ਆਪਾਂ ਨੂੰ ਤਾਂ ਉਵੇਂ ਹੀ ਜਾਣਾ ਪਊਗਾ। ਉਹਦੇ ਨਾਲ ਤਾਂ ਚੱਲ ਰੈਲ ਆ, ਚੜ੍ਹਨ ਜੋਗਾ ਥਾਂ ਤਾਂ ਹੈਗਾ ਗਾ। ਉਹ ਤਾਂ ਉਹ ਲੜ ਲੜ ਕੇ ਚੜ੍ਹਨਾ ਪੈਂਦਾ ਸੀ ਉਹ ਤਾਂ।
ਗਰੀਸ ਲੱਗਿਆ ਇੱਥੇ।
ਹੋ ਗਿਆ ਉਹੀ ਕੰਮ। ਉਹ ਹੋ ਜਾਓ ਭਾਈ ਗਾਹਾਂ ਨੂੰ ਥੋੜ੍ਹਾ ਜਿਹਾ। ਕੀ ਹੋ ਗਿਆ?
ਲੱਦੋ ਲੱਦ ਕੰਮ ਆ ਇਹ 'ਚ ਵੀ, ਜਿਵੇਂ ਤੂੜੀ ਵਾਲਾ ਭੁੰਗ ਲੱਦਿਆ ਹੁੰਦਾ।
ਆ ਜਾ ਸੰਦੀਪ ਸਿੰਘ।
ਆ ਗਿਆ, ਆ ਗਿਆ ਬਈ, ਆ ਗਿਆ। ਸਾਰਿਆਂ ਨਾਲੋਂ ਵੱਡਾ ਕੰਮ ਆ ਆਪਣੇ ਬੈਗ ਰੱਖਣ ਦਾ।
ਟਾਈਮ 2:15 ਹੋ ਗਏ ਜੀ ਤੇ 18 ਤਰੀਕ ਹੋ ਗਈ ਅੱਜ ਭਾਈ। ਸਫ਼ਰ 15 ਕੁ ਮਿੰਟਾਂ ਦਾ ਹੋਰ ਰਹਿ ਗਿਆ। ਤੇ ਇੱਧਰ ਸੰਦੀਪ ਹੋਣੀ ਆਰਾਮ ਕਰੀ ਜਾਂਦੇ ਹੈਗੇ, ਠਾਉਣੇ ਹੈਗੇ ਭਾਈ। ਸਟੇਸ਼ਨ ਆਉਣ ਵਾਲਾ ਗਾ ਬਰਗੜ ਦਾ। ਉਵੇਂ ਆ ਭੀੜ ਭੜੱਕਾ, ਬੜੇ ਤੰਗ ਹੋਏ ਬਾਈ ਅੱਜ ਤਾਂ। 2 ਵੱਜ ਕੇ 40 ਮਿੰਟ ਹੋ ਗਏ ਜੀ ਤੇ ਆਪਾਂ ਉਤਰ ਗਏ ਆ ਭਾਈ। ਇਹ ਰੇਲਵੇ ਸਟੇਸ਼ਨ ਹੈਗਾ ਜਿਹੜਾ ਬਰਗੜ ਦਾ, ਤੇ ਸਾਹਮਣੇ ਨਿਸ਼ੂ ਦੇ ਮਿੱਤਰ ਖੜੇ ਆ ਭਾਈ, ਆਪਾਂ ਨੂੰ ਲੈਣ ਆਏ ਹੋਏ ਹੈਗੇ ਆਪਾਂ ਨੂੰ। ਤੇ ਚੱਲਦੇ ਆ ਜੀ ਇਹਨਾਂ ਦੇ ਨਾਲ ਇਹਨਾਂ ਦੇ ਘਰੇ। ਤਿੰਨ ਜਾਣੇ ਆਏ ਹੋਏ ਹੈਗੇ। ਨਿਸ਼ੂ ਜੀ ਇਹਨਾਂ ਨਾਲ ਜਾਣ ਪਛਾਣ ਕਰੀ ਜਾਂਦਾ ਗਾ। ਚਲੋ ਬਾਈ। ਕਿਹੜੇ ਪਿੰਡ ਜਾਣਾ ਬਾਈ ਆਪਾਂ? ਕਾਲੇ ਪਾਣੀ? ਹਾਂ, ਕਾਲਾ ਪਾਣੀ। ਕਾਲੇ ਪਾਣੀ ਚੋਂ ਹੀ ਆਏ ਆ ਤੇ ਕਾਲਾ ਪਾਣੀ ਪਿੰਡ ਫੇਰ ਚੱਲੇ ਆਂਗੇ। ਪਹੁੰਚ ਗਏ ਆ ਭਾਈ ਪਿੰਡ ਕਾਲਾ ਪਾਣੀ, ਕਾਲੇ ਪਾਣੀ। ਤੇ ਆ ਸਾਹਮਣੇ ਘਰ ਬਾਈਆਂ ਦਾ, ਨਿਸ਼ੂ ਦੇ ਦੋਸਤ ਦਾ। ਸਵੇਰੇ ਕਰਾਵਾਂਗੇ ਜਾਣ ਪਛਾਣ ਇਹਨਾਂ ਨਾਲ ਭਾਈ, ਭਰਾਵਾਂ ਨਾਲ। ਅੱਜ ਦੀ ਵੀਡੀਓ ਜੀ ਭਾਈ ਆਪਣੀ ਸਮਾਪਤੀ ਵੱਲ ਵਧਣ ਲੱਗੀ ਹੈਗੀ। ਤੇ ਕੱਲ੍ਹ ਸੀਗੇ ਆਪਾਂ ਆਂਧਰਾ ਪ੍ਰਦੇਸ਼ 'ਚ ਤੇ ਅੱਜ ਆ ਗਏ ਆ ਉੜੀਸਾ ਦੇ ਵਿੱਚ। ਇਹ ਭਾਈ ਨਿਸ਼ੂ ਦਾ ਦੋਸਤ ਮਿੱਤਰ ਹੈਗਾ, ਜਿਹਦੇ ਘਰ ਆਪਾਂ ਇਸ ਟਾਈਮ ਆਏ ਹੋਏ ਆ। ਇੱਕ ਅੱਧਾ ਦਿਨ ਭਾਈ ਇੱਥੇ ਆਪਾਂ ਰਹਾਂਗੇ, ਆਲਾ ਦੁਆਲਾ ਜਿਹੜਾ ਉੜੀਸਾ ਦਾ ਦੇਖਾਂਗੇ ਤੇ ਫਿਰ ਗਾਂਹ ਆਪਾਂ ਇੱਥੋਂ ਆਪਾਂ ਫਿਰ ਅੱਗੇ ਜੀ ਗੁਰਦੁਆਰਾ ਹਜ਼ੂਰ ਸਾਹਿਬ ਉੱਥੇ ਜਾਵਾਂਗੇ। ਤੇ ਜਿੰਨਾ ਚਿਰ ਆਪਣੇ ਸਾਈਕਲ ਨਹੀਂ ਆਉਂਦੇ, ਓਨਾ ਟਾਈਮ ਭਾਈ ਆਪਾਂ ਇੱਦਾਂ ਹੀ ਘੁੰਮਾਂ ਫਿਰਾਂਗੇ, ਕਦੇ ਟ੍ਰੇਨ ਤੇ ਕਦੇ ਬੱਸ ਤੇ, 24 ਤਰੀਕ ਤੱਕ। 24 ਤਰੀਕ ਨੂੰ ਆਪਣੇ ਸਾਈਕਲ ਆ ਜਿਹੜੇ ਚੇਨਈ ਆ ਜਾਣਗੇ ਤੇ ਫਿਰ ਆਪਾਂ ਵਾਪਸ ਉੱਥੇ ਵਗ ਜਾਂਗੇ ਤੇ ਫਿਰ ਆਪਾਂ ਸਾਈਕਲਾਂ ਤੇ ਫਿਰ ਸਫ਼ਰ ਸ਼ੁਰੂ ਕਰਾਂਗੇ। ਬਸ 6 ਦਿਨ ਹੋਰ ਰਹਿ ਗਏ ਜੀ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ, ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।